ਤੁਸੀਂ ਵੱਡੀ ਬਰਕਤ ਨੂੰ ਆਪਣੇ ਨਾਲ ਲੈ ਕੇ ਜਾਓਗੇ, ਕਿਉਂਕਿ ਅੱਜ ਪਰਮੇਸ਼ਰ ਦੀ ਹਜ਼ੂਰੀ ਇਸ ਜਗ੍ਹਾ।
ਅੱਜ ਆਪਾਂ ਸਿੱਖਣ ਜਾ ਰਹੇ ਹਾਂ ਕਿ ਪਵਿੱਤਰ ਆਤਮਾ ਦੇ ਬਾਰੇ ਪਾਸਟਰ ਦਿਓਲ ਜੀ ਦੱਸਣਗੇ ਕਿ ਸਾਨੂੰ ਵੀ ਮਤਲਬ ਭਰਮਾਇਆ ਨਾ ਜਾਏ, ਕਿ ਅੱਜ ਕੱਲ੍ਹ ਬਹੁਤ ਇਹੋ ਜਿਹੇ ਹੈਗੇ ਆ ਵੀ ਮਤਲਬ ਕਿ ਇਸ ਤਰ੍ਹਾਂ ਦਾ ਵੀ ਪ੍ਰਚਾਰ ਕੀਤਾ ਜਾਂਦਾ ਕਿ ਜਿਹੜੇ ਉਹਨਾਂ ਨੇ ਆਪਣੇ ਦਿਲ ਦੀ ਗੱਲ ਹੈ ਨਾ ਕਹਿਣੀ ਹੁੰਦੀ ਹੈ, ਉਹ ਵਚਨਾਂ ਰਾਹੀਂ ਮਤਲਬ ਕਿ ਉਹ ਤੁਹਾਡੇ ਅੱਗੇ ਰੱਖ ਜਾਂਦੇ ਆ ਵੀ ਤੁਸੀਂ ਵੀ ਇਸ ਤਰ੍ਹਾਂ ਕਰੋ। ਕੋਈ ਵੀ ਲੋਕ ਕਹਿ ਦਿੰਦੇ ਅਸੀਂ ਬਾਹਰ ਜਾਣਾ ਜਾਂ ਕੁਛ ਵੀ ਕਰਨਾ, ਸਾਡਾ ਆਹ ਕੰਮ ਨਹੀਂ ਹੁੰਦਾ, ਤੇ ਲੇਕਿਨ ਉਹ ਉਹਨਾਂ ਦੇ ਥਰੂ ਦੱਸਦੇ ਆ, ਵਚਨ ਰਾਹੀਂ ਦੱਸਦੇ ਆ। ਕਈ ਵਾਰੀ ਉਹ ਹੈ ਨਾ ਆਪਾਂ ਨੂੰ ਮਤਲਬ ਕਿ ਚੰਗਾ ਨਹੀਂ ਲੱਗਦਾ ਹੈਗਾ, ਫਿਰ ਵੀ ਉਹ ਉਹਨਾਂ ਨੂੰ ਮਤਲਬ ਕਿ ਉਹ ਚਾਹੁੰਦੇ ਆ ਕਿ ਉਹ ਉਹਨਾਂ ਦੀ ਗੱਲ ਮੰਨੀ ਜਾਵੇ ਕਿਸੇ ਵੀ ਤਰ੍ਹਾਂ। ਉਹ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਹੀ ਗੱਲ ਕਰਦੇ ਆ। ਤੇ ਆਓ ਆਪਾਂ ਇਸ ਚੀਜ਼ ਨੂੰ ਸਿੱਖੀਏ ਕਿ ਆਪਾਂ ਨੂੰ ਕਿਸ ਤਰ੍ਹਾਂ ਸਮਝ ਦੇ ਨਾਲ ਚੱਲਣਾ ਚਾਹੀਦਾ ਵਾ ਤੇ ਕਿਸ ਤਰ੍ਹਾਂ ਮਤਲਬ ਪਰਮੇਸ਼ਵਰ ਦੇ ਨਾਲ ਜੁੜਨਾ ਚਾਹੀਦਾ ਵਾ। ਸਾਨੂੰ ਸੰਸਾਰਿਕ ਚੀਜ਼ਾਂ ਨਹੀਂ, ਸਗੋਂ ਆਤਮਿਕ ਚੀਜ਼ਾਂ ਪਿੱਛੇ ਪੈਣਾ ਚਾਹੀਦਾ। ਤੇ ਇਹੀ ਪ੍ਰਭੂ ਦੀ ਦਾਸੀ ਸਮਝਾ ਰਹੀ ਹੈ। ਆਓ ਆਪਾਂ ਇਸ ਵੀਡੀਓ ਨੂੰ ਪੂਰਾ ਦੇਖੀਏ।
ਕਹਿੰਦਾ ਸੀ ਫਲਾਨੇ ਨੂੰ ਜਾ ਕੇ ਆਹ ਕਹਿ ਦੇ, ਪਰ ਅਸਲ ਵਿੱਚ ਉਹ ਉਹਨਾਂ ਦੇ ਆਪਣੇ ਹੀ ਮਨ ਦੀ ਗੱਲ ਹੁੰਦੀ ਆ। ਪਵਿੱਤਰ ਆਤਮਾ ਕਦੀ ਵੀ ਪਰਮੇਸ਼ਵਰ ਦੇ ਵਚਨ ਦੀ ਖਿਲਾਫਤ ਵਿੱਚ ਕੋਈ ਵੀ ਗੱਲ ਨਹੀਂ ਕਰਦਾ। ਸਮਝ ਰਹੇ ਹੋ? ਕਿਉਂਕਿ ਕੋਈ ਵੀ, ਮਤਲਬ, ਪਰਮੇਸ਼ਵਰ ਆਪਣੇ ਹੀ ਵਚਨ ਦੀ ਖਿਲਾਫਤ ਦੇ ਵਿੱਚ ਗੱਲ ਕਿਉਂ ਕਰੂਗੇ? ਪਰਮੇਸ਼ਵਰ ਦਾ ਆਤਮਾ। ਹਾਲੇਲੂਇਆ। ਸੋ ਇਸ ਗੱਲ ਨੂੰ ਤੇ ਨਾ ਬੜਾ ਜ਼ਿਆਦਾ ਗੌਰ ਦੇ ਵਿੱਚ ਰੱਖੋ ਕਿ ਕਦੀ ਵੀ ਆਪਣੇ ਮਨ ਦੀ ਗੱਲ ਪਵਿੱਤਰ ਆਤਮਾ ਕਹਿ ਕੇ ਨਾ ਕਰੋ। ਅਦਰਵਾਈਜ਼ ਅਸੀਂ ਬਹੁਤ ਵੱਡੇ ਖਤਰੇ ਨੂੰ ਆਪਣੇ ਜੀਵਨ ਦੇ ਵਿੱਚ ਜਿਹੜਾ ਹੈ ਸੱਦਾ ਦੇ ਦਿੰਨੇ ਆ। ਜਦੋਂ ਅਸੀਂ ਗੱਲ ਆਪਣੀ ਕਹਿਣੀ ਹੁੰਦੀ ਆ ਤੇ ਨਾਮ ਪਵਿੱਤਰ ਆਤਮਾ ਦਾ ਵਰਤ ਲੈਂਦੇ ਆ। ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਪਵਿੱਤਰ ਆਤਮਾ ਕੀ ਆ, ਪਵਿੱਤਰ ਆਤਮਾ ਦਾ ਸੁਭਾਅ ਕੀ ਆ। ਔਰ ਫਿਰ ਅਸੀਂ ਉਸ ਚੀਜ਼ ਤੋਂ ਵਾਕਿਫ ਹੋਣੇ ਚਾਹੀਦੇ ਆ ਕਿ ਮੇਰੇ ਨਾਲ ਕਿਹੜਾ ਆਤਮਾ ਗੱਲ ਕਰ ਰਿਹਾ ਆ, ਮੇਰਾ ਆਤਮਾ, ਦੁਸ਼ਟ ਆਤਮਾ ਜਾਂ ਪਰਮੇਸ਼ਵਰ ਦਾ ਪਵਿੱਤਰ ਆਤਮਾ। ਪਹਿਚਾਣ ਹੀ ਨਹੀਂ ਹੁੰਦੀ, ਸਿੱਧਾ ਹੀ ਜਾ ਕੇ ਸਾਨੂੰ ਜੀ ਪਵਿੱਤਰ ਆਤਮਾ ਨੇ ਆਹ ਗੱਲ ਕਹੀ। ਔਰ ਅਗਰ ਤੁਹਾਨੂੰ ਪਵਿੱਤਰ ਆਤਮਾ ਨੇ ਕਿਹਾ ਕਿ ਤੁਹਾਡਾ ਫਾਇਦਾ ਹੋਣ ਵਾਲਾ ਆ, ਬਹੁਤ ਸਾਰੇ ਲੋਕੀ ਸਾਨੂੰ ਕਹਿੰਦੇ ਜੀ ਪਵਿੱਤਰ ਆਤਮਾ ਨੇ ਕਿਹਾ ਤੁਸੀਂ ਆਹ ਵਾਲਾ ਕੰਮ ਕਰ ਲਓ, ਤੁਹਾਡਾ ਇਹਦੇ ਵਿੱਚ ਬੜਾ ਫਾਇਦਾ। ਜਿੱਥੇ ਆਣ ਕੇ ਤੁਸੀਂ ਸਾਨੂੰ ਇਹ ਗੱਲ ਕਹਿ ਦੋਗੇ ਨਾ ਸਾਨੂੰ ਪਵਿੱਤਰ ਆਤਮਾ ਨੇ ਕਿਹਾ, ਅਸੀਂ ਉੱਥੇ ਤੁਹਾਨੂੰ ਟੋਕ ਨਹੀਂ ਸਕਦੇ।
ਅਸੀਂ ਤੁਹਾਡੇ ਉਸ ਫੈਸਲੇ ਨੂੰ ਅਸੀਂ ਕਦੀ ਵੀ ਰੱਦ ਨਹੀਂ ਕਰਾਂਗੇ। ਤੁਹਾਡੀ ਜ਼ਿੰਦਗੀ ਦਾ ਅਗਰ ਉਹ ਫੈਸਲਾ ਆ, ਤੁਸੀਂ ਆਣ ਕੇ ਕਹੋਗੇ ਨਾ ਕਿ ਪਾਸਟਰ ਜੀ, ਸਾਨੂੰ ਪਵਿੱਤਰ ਆਤਮਾ ਨੇ ਕਿਹਾ ਕਿ ਸਾਰਾ ਟੱਬਰ ਕੈਨੇਡਾ ਨੂੰ ਚੱਲ ਜਾਓ, ਤਾਂ ਮੈਂ ਤੁਹਾਨੂੰ ਕਦੀ ਨਹੀਂ ਕਹੂੰਗੀ ਕਿ ਤੁਸੀਂ ਨਾ ਜਾਓ, ਕਿਉਂਕਿ ਤੁਸੀਂ ਨਾਮ ਇੰਨਾ ਵੱਡਾ ਲੈ ਲਿਆ, ਤੁਸੀਂ ਰੈਫਰੈਂਸ ਇੰਨਾ ਵੱਡਾ ਦੇ ਦਿੱਤਾ ਜਿਸ ਰੈਫਰੈਂਸ ਨੂੰ ਮੈਂ ਬ੍ਰੇਕ ਨਹੀਂ ਕਰ ਸਕਦੀ। ਪਰ ਅਗਰ ਪਵਿੱਤਰ ਆਤਮਾ ਤੁਹਾਨੂੰ ਕਿਸੇ ਜਗ੍ਹਾ ਤੇ ਭੇਜਦਾ ਆ ਜਾਂ ਕੋਈ ਕੰਮ ਕਰਨ ਦੇ ਲਈ ਕਹਿੰਦਾ ਆ, ਤੁਹਾਨੂੰ ਪਤਾ ਉੱਥੇ ਹਮੇਸ਼ਾ ਜ਼ਿੰਦਗੀ ਹੋਊਗੀ, ਉੱਥੇ ਹਮੇਸ਼ਾ ਬਚਾਅ ਹੋਏਗਾ, ਉੱਥੇ ਹਮੇਸ਼ਾ ਪਰਮੇਸ਼ਵਰ ਦੀ ਮਹਿਮਾ ਹੋਏਗੀ। ਪਰ ਅਗਰ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਪਵਿੱਤਰ ਆਤਮਾ ਨੇ ਕਿਹਾ ਜੀ ਤੂੰ 1 ਲੱਖ ਰੁਪਈਆ ਫਲਾਨੇ ਨੂੰ ਦੇ ਦੇ ਤੇ ਤੇਰਾ 2 ਲੱਖ ਹੋ ਜਾਣਾ, ਇਦਾਂ ਦੀਆਂ ਗੱਲਾਂ ਵੀ ਲੈ ਕੇ ਸਾਡੇ ਕੋਲ ਬਹੁਤ ਸਾਰੇ ਲੋਕੀ ਆਉਂਦੇ ਆ ਕਿ ਪਵਿੱਤਰ ਆਤਮਾ ਨੇ ਕਿਹਾ ਕਿ ਤੂੰ 1 ਲੱਖ ਰੁਪਏ ਦੀ ਇਨਵੈਸਟਮੈਂਟ ਇਹਦੇ ਕੋਲੇ ਕਰ ਦੇ ਤੇ ਤੇਰਾ ਜਿਹੜਾ ਮਹੀਨੇ 'ਚ ਹੀ ਜਾਂ ਸਾਲ ਵਿੱਚ 2 ਲੱਖ ਰੁਪਇਆ ਹੋ ਜਾਣਾ। ਤੇ ਪਾਸਟਰ ਜੀ, ਹੁਣ ਤੇ ਉਹ ਪੈਸੇ ਲੈ ਕੇ ਭੱਜ ਗਿਆ, ਦੱਸੋ ਕੀ ਕਰੀਏ? ਤੁਹਾਨੂੰ ਕੀ ਲੱਗਦਾ ਪਵਿੱਤਰ ਆਤਮਾ ਤੁਹਾਡੇ ਨਾਲ ਧੋਖਾ ਕਰੇਗਾ? ਉਹ ਪਰਮੇਸ਼ਵਰ ਦਾ ਆਤਮਾ ਆ, ਉਹ ਧੋਖੇ ਦਾ ਆਤਮਾ ਨਹੀਂ ਆ। ਵਚਨ ਦੇ ਵਿੱਚ ਲਿਖਿਆ ਆ, ਜਿਹੜੀਆਂ ਸੋਚਾਂ ਮੈਂ ਤੁਹਾਡੇ ਵਾਸਤੇ ਸੋਚਦਾ ਆ ਉਹ ਫਾਇਦੇ ਦੀਆਂ ਆ, ਹਾਨੀ ਦੀਆਂ ਨਹੀਂ ਆ, ਲਾਭ ਦੀਆਂ ਆ। ਉਹ ਚੰਗੀਆਂ ਆ, ਭਲਾਈ ਦੀਆਂ ਆ, ਬੁਰੀਆਂ ਨਹੀਂ, ਬੁਰਿਆਈ ਦੀਆਂ ਨਹੀਂ। ਤਾਂ ਫਿਰ ਪਵਿੱਤਰ ਆਤਮਾ ਆਪਣੇ ਹੀ ਬੱਚਿਆਂ ਨੂੰ ਕਿਉਂ ਖੱਜਲ ਕਰੂਗਾ, ਕਿਉਂ ਧੋਖਾ ਦੇਊਗਾ? ਪਰ ਹਕੀਕਤ ਕੀ ਹੈ ਕਿ ਸਾਡਾ ਆਪਣਾ ਹੀ ਲਾਲਚ, ਸਾਡਾ ਆਪਣਾ ਮਨ, ਸਾਡਾ ਆਤਮਾ ਕਹਿ ਰਿਹਾ ਹੈ ਕਿ ਤੂੰ ਇੱਥੇ ਇਨਵੈਸਟਮੈਂਟ ਕਰ, ਕਿਉਂਕਿ ਜਿਹੜੀਆਂ ਗੱਲਾਂ ਅਸੀਂ ਸੁਣੀਆਂ ਉਹ ਸਾਨੂੰ ਇਦਾਂ ਲੱਗੀਆਂ ਜਿੱਦਾਂ ਬਹੁਤ ਫਾਇਦੇ ਦੀਆਂ ਆ। ਅਸੀਂ ਉਹਨਾਂ ਗੱਲਾਂ ਵਿੱਚ ਭਰਮਾਏ ਗਏ ਤੇ ਅਸੀਂ ਨਾਮ ਲੈ ਲਿਆ ਪਵਿੱਤਰ ਆਤਮਾ ਦਾ, ਕਿਉਂਕਿ ਸਾਨੂੰ ਤਾਂ ਇਦਾਂ ਲੱਗਦਾ ਕਿ ਆਲ ਦਾ ਟਾਈਮ ਸਾਡੇ ਨਾਲ ਪਵਿੱਤਰ ਆਤਮਾ ਹੀ ਗੱਲ ਕਰਦਾ ਆ। ਪਰ ਪਵਿੱਤਰ ਆਤਮਾ ਹੈ ਕੀ? ਪਵਿੱਤਰ ਆਤਮਾ ਜਦੋਂ ਇੱਕ ਆਤਮਾ ਜਿਹਦੇ ਵਿੱਚੋਂ ਹਰ ਪ੍ਰਕਾਰ ਦੀ ਬੁਰਿਆਈ ਖਤਮ ਹੋ ਜਾਂਦੀ ਆ, ਜਿਹਦੇ ਵਿੱਚੋਂ ਹਰ ਪ੍ਰਕਾਰ ਦਾ ਪਾਪ ਖਤਮ ਹੋ ਜਾਂਦਾ ਆ, ਜਿਹਦੇ ਅੰਦਰੋਂ ਹਰ ਪ੍ਰਕਾਰ ਦਾ ਝੂਠ ਖਤਮ ਹੋ ਜਾਂਦਾ, ਹਰ ਪ੍ਰਕਾਰ ਦਾ ਫਰੇਬ ਖਤਮ ਹੋ ਜਾਂਦਾ, ਹਰ ਪ੍ਰਕਾਰ ਦੀ ਨਫ਼ਰਤ ਖਤਮ ਹੋ ਜਾਂਦੀ, ਹਰ ਪ੍ਰਕਾਰ ਦੀ ਕਿੰਤੂ ਪਰੰਤੂ ਖਤਮ ਹੋ ਜਾਂਦੀ, ਹਰ ਉਹ ਚੀਜ਼ ਜੋ ਪਰਮੇਸ਼ਵਰ ਨੂੰ ਪਸੰਦ ਨਹੀਂ ਆ, ਜਦੋਂ ਕਿਸੇ ਆਤਮਾ ਦੇ ਵਿੱਚੋਂ ਹਰ ਬੁਰਾਈ ਖਤਮ ਹੋ ਜਾਏ ਤੇ ਉਹ ਆਤਮਾ ਕੀ ਬਚੇਗਾ?
ਪਵਿੱਤਰ ਆਤਮਾ, ਕਿਉਂਕਿ ਉਸ ਤੋਂ ਪਹਿਲਾਂ ਕੀ ਆ? ਉਹ ਇੱਕ ਸਧਾਰਨ ਆਤਮਾ ਆ। ਤੇ ਸਧਾਰਨ ਆਤਮਾ ਦੇ ਵਿੱਚ ਕੀ ਆ? ਲਾਲਚ ਵੀ ਆ, ਫਰੇਬ ਆ, ਨਫ਼ਰਤ ਆ, ਈਰਖਾ ਆ, ਵਿਭਚਾਰ ਆ, ਬਹੁਤ ਬੁਰਾਈਆਂ ਆ, ਆਪਣੇ ਫਾਇਦੇ ਦੀਆਂ ਸੋਚਦਾ। ਇੱਕ ਸਧਾਰਨ ਆਤਮਾ, ਇੱਕ ਸਧਾਰਨ ਇਨਸਾਨ ਦੀ ਗੱਲ ਕਰੋ, ਕਿਉਂਕਿ ਇਹ ਜਿਹੜਾ ਜਿਸਮ ਆ ਨਾ, ਇਹ ਇੱਕ ਕਾਸਟਿਊਮ ਆ, ਇਹ ਇੱਕ ਆਤਮਾ ਦਾ ਵਸਤਰ ਆ। ਅਗਰ ਆਤਮਾ ਇਹਦੇ ਵਿੱਚੋਂ ਨਿਕਲ ਜਾਏ ਤਾਂ ਜਿਸਮ ਕੁਝ ਵੀ ਨਹੀਂ ਹੈ।
ਤੁਸੀਂ ਦੇਖਿਆ ਇਸ ਵੀਡੀਓ ਵਿੱਚ ਪਾਸਟਰ ਜੀ ਨੇ ਦੱਸਿਆ ਜੇ ਜਿੱਦਾਂ ਕਿ ਜੇ ਕੋਈ ਜਿਹਦੇ ਵਿੱਚ ਹੈ ਨਾ ਬੁਰੀਆਂ ਆਦਤਾਂ ਵਾ, ਮਤਲਬ ਕਿ ਜੇ ਕੋਈ ਝੂਠ ਬੋਲਦਾ, ਗਾਲਾਂ ਕੱਢਦਾ, ਉਹਦੀ ਨਿਗਾਹ ਅੱਛੀ ਨਹੀਂ ਹੈਗੀ ਜਾਂ ਉਹ ਝੂਠ ਬੋਲਦਾ ਵਾ ਤੁਹਾਨੂੰ, ਤੇ ਉਹ ਪਵਿੱਤਰ ਆਤਮਾ ਤੋਂ ਨਹੀਂ ਹੈ। ਜੋ ਲਾਲਚ ਕਰਦਾ, ਕਈ ਵਾਰੀ ਇਹ ਹੁੰਦਾ ਨਾ, ਲਾਲਚ ਲੋਕੀ ਕਰਦੇ ਇੰਨਾ ਜ਼ਿਆਦਾ ਕਿ ਸਾਡੀ ਆਹ ਵੀ ਬਣ ਜਾਵੇ ਚੀਜ਼, ਉਹ ਵੀ ਬਣ ਜਾਵੇ, ਆਹ ਵੀ ਬਣ ਜਾਵੇ, ਜੋ ਵੀ ਬਣਾਉਣਾ ਸੀ ਉਹਨੇ। ਲੇਕਿਨ ਇਹੋ ਜਿਹੇ ਜੇ ਤੁਹਾਨੂੰ ਲੱਗਦਾ ਵਾ ਕਿ ਇਹ ਮਤਲਬ ਲਾਲਚ ਕਰ ਰਹੇ ਆ ਜਾਂ ਝੂਠ ਬੋਲ ਰਹੇ ਆ, ਉਹਨਾਂ ਦੇ ਵਿੱਚ ਉਹਨਾਂ ਦਾ ਜੀਵਨ ਇੱਦਾਂ ਦਾ ਨਹੀਂ ਹੈਗਾ ਗਾ, ਸੱਚਾਈ ਵਾਲਾ ਨਹੀਂ ਹੈਗਾ, ਤਾਂ ਉਹ ਪਵਿੱਤਰ ਆਤਮਾ ਤੋਂ ਨਹੀਂ ਹੈਗੇ ਗੇ। ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਦੇਖਿਆ ਕਰੋ। ਬਾਈਬਲ ਵਿੱਚ ਹਰੇਕ ਚੀਜ਼ ਬਾਰੇ ਦੱਸਿਆ ਹੋਇਆ। ਇੱਕ ਪੇੜ ਆਪਣੇ ਫਲਾਂ ਤੋਂ ਪਹਿਚਾਣਿਆ ਜਾਂਦਾ, ਉਹ ਅੱਛਾ ਹੈ ਜਾਂ ਬੁਰਾ ਹੈ। ਜਿਹੜੇ ਅੱਛੇ ਫਲ ਦਿੰਦੇ ਆ, ਉਹ ਅੱਛੇ ਅੱਛੇ ਫਲਾਂ ਤੋਂ ਪਹਿਚਾਣਿਆ ਜਾਂਦਾ ਹੈ। ਇਸ ਕਰਕੇ ਤੁਸੀਂ ਜ਼ਰੂਰ ਦੇਖਿਆ ਕਰੋ, ਬਾਈਬਲ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ ਉਦਾਹਰਨ ਦੇ ਤੌਰ 'ਤੇ। ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਸੰਸਾਰਿਕ ਨਹੀਂ, ਆਤਮਿਕ ਚੀਜ਼ਾਂ ਮੰਗੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।